PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਤਾਜਪੁਰ ਵਿਖੇ ਸੁਸ਼ੋਭਿਤ ਸਾਈਂ ਲੋਕਾਂ ਦੇ ਅਸਥਾਨ ਤੇ ਗ੍ਰਾਮ ਪੰਚਾਇਤ, ਚੁੰਬਰ ਪਰਿਵਾਰ, ਐਨ ਆਰ I ਵੀਰਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਾਲਾਨਾ ਮੇਲਾ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਦੌਰਾਨ ਕਈ ਧਾਰਮਿਕ ਰਸਮਾਂ ਉਪਰੰਤ ਡਾਕਟਰ ਬਰਿੰਦਰਪਾਲ ਸਿੰਘ ਸਿੱਧੂ ਵੱਲੋਂ ਮੇਲੇ ਦਾ ਉਦਘਾਟਨ ਕੀਤਾ ਗਿਆ ਤੇ ਸਟੇਜ ਦੀ ਸ਼ੁਰੂਆਤ ਹੋਈ। ਇਸ ਸਟੇਜ ਤੇ ਨਾਮਵਰ ਕਲਾਕਾਰ ਚੰਨੀ ਕਨਵਰ, ਭਾਗ ਸਿੰਘ ਪਰਦੇਸੀ, ਕਰਨੈਲ ਦਰਦੀ, ਨਿਰਮਲ ਨਿੰਮਾ, ਸੋਨੀ ਸਰੋਆ ਨੇ ਸੰਗਤਾਂ ਨੂੰ ਧਾਰਮਿਕ ਤੇ ਸੂਫੀ ਗੀਤਾਂ ਨਾਲ ਨਿਹਾਲ ਕੀਤਾ। ਇਸ ਮੇਲੇ ਦੇ ਮੁੱਖ ਪ੍ਰਬੰਧਕ ਸਰਪੰਚ ਤੇ ਗੀਤਕਾਰ ਸੰਤੋਖ ਤਾਜਪੁਰੀ ਨੇ ਇਸ ਮੇਲੇ ਨੂੰ ਸਫਲ ਬਣਾਉਣ ਵਾਲੇ ਦਾਨੀ ਸੱਜਣਾ ਤੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਅਤੇ ਸਨਮਾਨ ਕੀਤਾ। ਇਸ ਮੌਕੇ ਸੰਗਤਾਂ ਵਾਸਤੇ ਚਾਹ ਪਕੌੜੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਲੰਗਰ ਵੀ ਲਗਾਏ ਗਏ ਤੇ ਇਸ ਮੌਕੇ ਕੁਲਵਿੰਦਰ ਸਿੰਘ ਭਾਟਾ, ਐਸਐਚਓ ਵਰਿੰਦਰ ਕੁਮਾਰ, ਰੇਸ਼ਮ ਲਾਲ, ਗੁਰਬਖਸ਼ ਰਾਮ, ਜਰਨੈਲ ਰਾਮ, ਕੇਵਲ ਰਾਮ, ਸੁੱਚਾ ਰਾਮ, ਅੰਮ੍ਰਿਤਪਾਲ, ਰਾਮ ਲਾਲ, ਛਿੰਦੂ ਰਾਮ, ਸ਼ਾਮ ਲਾਲ, ਜਸਪਾਲ ਚੁੰਬਰ, ਗੀਤਕਾਰ ਸੁਰਜੀਤ ਮਹਿਰਮਪੁਰੀ, ਵਿਜੇ ਕੁਮਾਰ, ਸੋਢੀ ਰਾਮ, ਵਿੱਕੀ, ਚੰਦਨਪ੍ਰੀਤ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਤੇ ਸੰਗਤਾਂ ਹਾਜ਼ਰ ਰਹੀਆਂ। ਦੇਖਦੇ ਹਾਂ PB Today ਚੈਨਲ ਦੇ ਸਟਾਫ ਰਿਪੋਰਟਰ ਬੱਗਾ ਸਿਲਕੀਣਾ ਰਾਹੀਂ ਇਸ ਮੇਲੇ ਤੇ ਲੱਗੀਆਂ ਰੌਣਕਾਂ।
ਵਿੱਚ ਚੱਲਦਾ ਉਹੀ ਚੱਲਣ ਦੇ, ਵਰਤਮਾਨ ਵਿੱਚ ਚੱਲਦਾ ਉਹੀ ਚੱਲਣ ਦੇ। ਲੱਖਾਂ ਵਾਲਾ ਕਹਿੰਦਾ ਮੈਂ ਕਰੋੜਾਂ ਨਾਲ ਮਾਂ, ਲੱਖਾਂ ਵਾਲਾ ਕਹਿੰਦਾ ਮੈਂ। ਮੌਲਾ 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 ਅਲੀ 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 ਵਾਲਾ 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 ਅਲੀ ਵਾਲਾ। ਨੱਚ ਕੇ ਆਓ ਬਾਬਾ, ਨੱਚ ਕੇ। ਉਹੀ ਚੱਲਣ ਦੇ। ਇੱਥੇ ਲਾਲਚ ਦੇ ਬਸ ਪੈ ਕੇ ਘਰ ਵੀ ਖਾਲੀ ਕਰ ਗਏ ਨੇ। ਪਰ ਮਸਤ ਮੌਲਾ ਦੇ ਬਾਬਾ ਮੌਜ ਫਕੀਰਾਂ ਦੀ, ਮੌਜ ਫਕੀਰਾਂ ਦੀ, ਬਾਬਾ ਮੌਜ ਫਕੀਰਾਂ ਵਿੱਚ ਛੇੜ ਦੀ, ਬਾਬਾ ਮੌਜ, ਬਾਬਾ ਮੌਜ ਫਕੀਰਾਂ ਦੀ, ਬਾਬਾ ਮੌਜ ਫਕੀਰਾਂ ਦੀ, ਜ਼ਿੰਦਗੀ ਦੇ ਵਿੱਚ ਰਹਿਣ ਹਮੇਸ਼ਾ ਉਹ ਸੱਜਣੇ ਸੁਖ ਸਵੇਰੇ। ਮਾਲਕਾ ਮਿਹਰ ਕਰੀਂ, ਅਸੀਂ ਉੱਡਦੇ ਆਸਰੇ ਤੇਰੇ। ਮਾਲਕਾ ਮਿਹਰ ਕਰੀਂ, ਅਸੀਂ ਉੱਡਦੇ ਆਸਰੇ ਤੇਰੇ। ਸ਼ਹਿਨਸ਼ਾਹ ਮਿਹਰ ਕਰੀਂ, ਅਸੀਂ ਉੱਡਦੇ ਆਸਰੇ ਤੇਰੇ। ਜ਼ਿੰਦਗੀ ਦੇ ਵਿੱਚ ਰਹਿਣ ਹਮੇਸ਼ਾ ਸੱਜਣੇ ਸੁਖ ਸਵੇਰੇ। ਜ਼ਿੰਦਗੀ ਦੇ ਵਿੱਚ ਰਹਿਣ ਹਮੇਸ਼ਾ ਸੱਜਣੇ ਸੁਖ ਸਵੇਰੇ। ਜ਼ਿੰਦਗੀ ਦੇ ਵਿੱਚ ਰਹਿਣ ਹਮੇਸ਼ਾ ਸੱਜਣੇ ਸੁਖ ਸਵੇਰੇ। ਮਾਲਕਾ ਮਿਹਰ ਕਰੀਂ, ਅਸੀਂ ਉੱਡਦੇ ਆਸਰੇ ਤੇਰੇ। ਸ਼ਹਿਨਸ਼ਾਹ ਮਿਹਰ ਕਰੀਂ, ਅਸੀਂ ਉੱਡਦੇ ਆਸਰੇ ਤੇਰੇ। ਮਾਲਕਾ ਮਿਹਰ ਕਰੀਂ, ਅਸੀਂ ਉੱਡਦੇ ਆਸਰੇ ਤੇਰੇ।
ਇਸ ਚੈਨਲ ਨੂੰ PB Today, ਸੋ ਦੇਖਣਾ ਨਾ ਭੁੱਲਿਓ YouTube channel ਤੇ PB Today। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇੱਕ ਵਾਰ ਖੁੱਲ੍ਹ ਕੇ ਤਾੜੀ ਮਾਰ ਦਿਓ। ਜਨਾਬ ਨਿਰਮਲ ਨਿਰਮਲ ਦਾ ਸਨਮਾਨ ਕੀਤਾ ਜਾ ਰਿਹਾ ਹੈ ਸੰਤੋਖ ਤਾਜਪੁਰੀ ਸਾਹਿਬ ਤੇ ਹੋਰ ਪਤਵੰਤੇ ਸੱਜਣਾ ਵੱਲੋਂ।
ਦੇ ਵਿੱਚ ਸ਼ੁੱਧ ਤੇ ਤੂਫਾਨਾਂ ਤੇ ਹਨੇਰੀਆਂ ਦੇ ਵਿੱਚ, ਉਹ ਸ਼ੁੱਧ ਤੇ ਤੂਫਾਨਾਂ ਤੇ ਹਨੇਰੀਆਂ ਦੇ ਵਿੱਚ, ਸ਼ੁੱਧ ਤੇ ਤੂਫਾਨਾਂ ਤੇ ਹਨੇਰੀਆਂ ਦੇ ਵਿੱਚ, ਉਹ ਕੁੱਤੀਆਂ ਤੂੰ ਵੱਪਰੀ, ਕੁੱਤੀਆਂ ਤੂੰ ਵੱਪਰੀ, ਉਹ ਕੁੱਤੀਆਂ ਤੂੰ ਵੱਪਰੀ ਜਿਹੜਾ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ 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 ਮੇਰੇ ਮਾਲਕਾ।
ਇਹ ਸਿੱਧਾ ਹੀ ਪ੍ਰਸਾਰਣ ਚੱਲਣਾ, ਇਹ 'ਚ ਖਬਰਾਂ ਨਹੀਂ ਆਉਣੀਆਂ, ਸਿੱਧਾ ਹੀ ਪ੍ਰਸਾਰਣ ਹੋਊਗਾ, ਠੀਕ ਹੈ।
ਦਰਬਾਰ ਤੇ ਸੋਲ੍ਹਵਾਂ ਸਾਲਾਨਾ
ਜਿੱਥੇ ਕਹੇਗਾ ਮਰੂੰਗੀ ਨਾਲ, ਜਿੱਥੇ ਕਹੇਗਾ ਮਰੂੰਗੀ ਨਾਲ, ਜਿੱਥੇ ਕਹੇਗਾ
ਬਹੁਤ ਹੀ ਧੂਮਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵੱਖ-ਵੱਖ ਕਲਾਕਾਰ ਦਰਬਾਰ ਤੇ ਆਪਣੀ ਆਪਣੀ ਹਾਜ਼ਰੀ ਲਵਾਉਣ ਪਹੁੰਚੇ ਹਨ ਔਰ ਉੱਘੀਆਂ ਸ਼ਖਸੀਅਤਾਂ ਡਾਕਟਰ ਬਰਿੰਦਰਪਾਲ ਸਿੰਘ ਸਿੱਧੂ, ਸਿੱਧੂ ਹਸਪਤਾਲ ਐਂਡ ਸਕੈਨਿੰਗ ਸੈਂਟਰ ਰਾਹੋਂ ਤੋਂ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹਨ।
ਉਹ ਸਾਰੇ ਰਾਜੀ ਨੂੰ ਹੱਥ ਪਾਉਣ ਆ ਗਏ, ਲੰਗਰ ਬਾਅਦ ਚ
ਪ੍ਰਧਾਨ ਸਾਹਿਬ ਕੁਲਿੰਦਰ ਜੀ, ਉਹ ਵੀ ਮੁੱਖ ਮਹਿਮਾਨ ਤੌਰ ਤੇ ਔਰ
ਚਲੋ ਕੋਈ ਬੈਠੇ ਹੋ। ਜਿੱਥੇ ਕਹੇਗਾ ਮਰੂੰਗੀ ਨਾਲ, ਜਿੱਥੇ ਕਹੇਗਾ ਮਰੂੰਗੀ
ਐਸਐਚਓ ਉਹ ਵੀ ਮੇਲੇ
ਜਿੱਥੇ ਕਹੇਗਾ ਮਰੂੰਗੀ।
ਪਹੁੰਚੇ ਆ ਔਰ ਸੰਗਤਾਂ ਨੂੰ ਅ, ਸਾਈਂ ਲੋਕਾਂ ਦੇ ਮੇਲੇ
ਅੱਜ ਤੋਂ ਬਾਅਦ ਇਹਨਾਂ ਨੂੰ ਕੋਰਸ ਤੇ ਨਹੀਂ ਲੈ ਕੇ ਜਾਣਾ ਤੁਸੀਂ, ਠੀਕ ਹੈ?